ਹਨੂਮਾਨਗੜ੍ਹੀ ਮੰਦਿਰ ਦੇ ਵਿੱਚੋਂ ਇਹ ਬੰਦਾ ਗੱਲੇ 'ਚ ਚੋਰੀ ਕਰਦਾ ਪਿਆ ਸੀਗਾ, ਬੰਦੇ ਇਹਨੂੰ ਫੜ ਲਿਆ।
ਆਹ ਵੇਖੋ ਡਿੱਖਾ।
ਦੇਖੋ ਜੀ, ਇਹ ਬੰਦੇ ਨੇ ਆਪਣੇ ਕੋਲ ਹਥਿਆਰ ਵੀ ਰੱਖਿਆ ਹੋਇਆ ਜੀ।
ਕੈਮਰੇ ਦੀ ਰਿਕਾਰਡਿੰਗ ਦਿਖਾਓ। ਕਿੱਥੇ ਦਾ ਪਤਾ ਲੱਗੇ ਵੀ ਕਹਿੰਦਾ ਮੈਂ ਕਿਹੜੇ ਡਿੱਕੇ ਮਾਰ।
ਕਿੱਥੇ ਦਾ ਤੂੰ?
ਫਗਵਾੜਾ ਵਿਖੇ ਇੱਕ ਵਿਅਕਤੀ ਪ੍ਰਾਚੀਨ ਸ਼੍ਰੀ ਹਨੂੰਮਾਨ ਗੜ੍ਹੀ ਮੰਦਿਰ ਵਿਖੇ ਚੋਰੀ ਕਰਦਾ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ। ਹਾਲਾਂਕਿ ਮੰਦਿਰ ਵਿਖੇ ਮੌਜੂਦ ਸ਼ਰਧਾਲੂਆਂ ਵੱਲੋਂ ਜਿੱਥੇ ਉਕਤ ਚੋਰ ਨੂੰ ਰੰਗੇ ਹੱਥੀਂ ਕਾਬੂ ਕੀਤਾ ਗਿਆ, ਉੱਥੇ ਹੀ ਉਸ ਦੀ ਛਿੱਤਰ ਪਰੇਡ ਵੀ ਕੀਤੀ ਗਈ।
ਅੱਜ ਹਨੂਮਾਨ ਗੜ੍ਹੀ ਦੇ ਵਿੱਚ ਦੋ ਜਲੰਧਰੋਂ ਮੁੰਡੇ ਆ ਕੇ ਚੋਰ ਭਗਵਾਨ ਸ਼ਿਵ ਜੀ ਦੇ ਮੰਦਿਰ ਦੇ ਵਿੱਚ ਪੀਲੇ ਦੇ ਨਾਲ ਗੱਲੇ ਦੇ ਵਿੱਚੋਂ ਪੈਸੇ ਕੱਢਦੇ ਸੀ। ਉਹ ਸਾਡੀ ਕਮੇਟੀ ਨੇ ਫੜ ਲਿਆ। ਪਹਿਲਾਂ ਅਸੀਂ ਉਹਨਾਂ ਦੀ ਸੇਵਾ ਕੀਤੀ, ਫਿਰ ਅਸੀਂ ਪੁਲਿਸ ਨੂੰ ਸੱਦ ਕੇ ਪੁਲਿਸ ਦੇ ਹਵਾਲੇ ਦੋਨੇ ਚੋਰ ਕਰਤੇ। ਤੇ ਉਹਨਾਂ ਦੇ ਜਿਸਲੇ ਅਸੀਂ ਤਲਾਸ਼ੀ ਲਈ, ਉਹਨਾਂ ਦੇ ਤਲਾਸ਼ੀ ਦੇ ਦੌਰਾਨ ਬਹੁਤ ਵੱਡਾ ਉਹਨਾਂ ਦੇ ਡੱਬ ਦੇ ਵਿੱਚੋਂ ਛੁਰਾ ਨਿਕਲਿਆ। ਛੁਰਾ ਇਦਾਂ ਦਾ ਸੀ, ਜੇ ਕਿਸੇ ਦੇ ਲੱਗ ਜਾਵੇ ਤਾਂ ਮੇਰਾ ਖਿਆਲ ਆ ਵੀ ਆਂਦਰਾਂ ਵਗੈਰਾ ਬਾਹਰ ਹੀ ਕੱਢ ਦੇ। ਉਹ ਅਸੀਂ ਹੁਣ ਪੁਲਿਸ ਵਾਲਿਆਂ ਨੂੰ ਦੋਨੇ ਚੋਰ ਫੜਾਤੇ। ਪੈਸੇ ਵੀ ਜਿਹੜੇ ਗੱਲੇ 'ਚ ਉਹਨਾਂ ਨੇ ਕੱਢੇ ਸੀ, ਉਹ ਪੈਸੇ ਵੀ ਪੁਲਿਸ ਵਾਲਿਆਂ ਨੂੰ ਦੇ ਦਿੱਤੇ।